ਫਿਲਮ ਲੈ ਕੇ ਆਏ ਹੋ ਤੁਸੀਂ, ਇਹਦੇ ਬਾਰੇ
ਹਾਂ, ਬਹੁਤ ਵਧੀਆ ਫਿਲਮ ਆ ਜੀ ਔਰ ਬਹੁਤ ਹਾਰਡ ਵਰਕ ਔਰ ਟੀਮ ਵਰਕ ਕੀਤਾ ਗਿਆ ਔਰ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਫਿਲਮ ਦੇ ਉੱਤੇ ਔਰ ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਸ਼ੂਟ ਕੀਤਾ ਗਿਆ। ਬਹੁਤ ਵਧੀਆ ਵਧੀਆ ਆਰਟਿਸਟ ਲਏ ਗਏ ਆ ਔਰ ਇਹਦੇ ਵਿੱਚ ਸਾਡੇ ਸੁਖਵਿੰਦਰ ਮੋਮਨ ਜੀ ਨੇ ਆਪਣਾ ਪੂਰਾ ਜ਼ੋਰ ਲਾਇਆ ਜੀ ਆਪਣੇ ਵੱਲੋਂ, ਪ੍ਰੋਡਕਸ਼ਨ ਦੇ ਵਿੱਚ ਵੀ ਸਾਰਾ ਕੁਛ ਵਧੀਆ ਹੋਇਆ।
ਤੁਹਾਡਾ ਕੀ ਰੋਲ ਹੈ ਇਹਦੇ ਵਿੱਚ?
ਮੇਰਾ ਸ਼ਬਰੀ ਜੀ ਦੇ ਗੁਰੂ ਜੀ ਦਾ ਰੋਲ ਹੈ ਇਹਦੇ ਵਿੱਚ, ਅਤੇ ਜਿਨ੍ਹਾਂ ਦੇ ਕੋਲ ਉਹ ਆਪਣਾ ਬਚਪਨ ਤੋਂ ਲੈ ਕੇ ਪੂਰੀ ਜ਼ਿੰਦਗੀ ਉੱਥੇ ਜਾ ਕੇ ਆਸ਼ਰਮ ਦੇ ਵਿੱਚ ਉਹਨਾਂ ਨੇ ਆਪਣਾ ਭਜਨ ਬੰਦਗੀ ਕੀਤੀ।
ਅ, ਸੁੱਖਾ ਰਾਮ ਸਰੋਆ ਦਾ ਇਹ ਜਿਹੜਾ ਅ, ਪਹਿਲੀ ਫਿਲਮ ਹੈ ਕਿ ਪਹਿਲਾਂ ਵੀ ਕੋਈ ਤੁਸੀਂ ਫਿਲਮਾਂ ਜਿਹੜੀਆਂ ਉਹ ਕਰ ਚੁੱਕੇ? ਕਿਉਂਕਿ ਅੱਜ ਤੱਕ ਤੁਸੀਂ ਧਾਰਮਿਕ ਗੀਤਾਂ ਦੇ ਵਿੱਚ ਹੀ ਜ਼ਿਆਦਾਤਰ ਆਏ ਹੋ, ਚਾਹੇ ਉਹ ਬਾਬਾ ਬਾਲਕ ਨਾਥ ਹੋਵੇ, ਚਾਹੇ ਪੀਰਾਂ ਦੇ ਅ, ਹੋਣ ਗਿਆਰ੍ਹਵੇਂ।
ਨਹੀਂ, ਫਿਲਮਾਂ ਤਾਂ ਬਹੁਤ ਫਿਲਮਾਂ ਤਾਂ ਬਹੁਤ ਸਾਰੀਆਂ ਕੀਤੀਆਂ ਹੋਈਆਂ, ਬਹੁਤ ਸਾਰੀਆਂ ਫਿਲਮਾਂ ਕੀਤੀਆਂ।
ਅੱਛਾ ਜੀ। ਉਹਨਾਂ ਦੇ ਵਿੱਚ ਅ, ਇਹ ਜਿਹੜਾ ਰੋਲ ਹੈ ਅ, ਸ਼ਬਰੀ।
ਕੱਚੇ ਧਾਗੇ ਫਿਲਮ ਆਈ ਸੀ, ਆਪਣੇ ਯੋਗਰਾਜ ਦੇ ਨਾਲ ਮੇਰਾ ਰੋਲ ਸੀ ਔਰ ਫੀਚਰ ਫਿਲਮ ਆਈ ਸੀ।
ਅੱਛਾ।
ਹੋਰ ਵੀ ਕਈ ਫਿਲਮਾਂ ਆਈਆਂ, ਅਣਗਿਣਤ ਫਿਲਮਾਂ ਆ ਚੁੱਕੀਆਂ।
ਓਕੇ।
ਉਹਨਾਂ ਫਿਲਮਾਂ ਨਾਲੋਂ ਇਹਨਾਂ ਫਿਲਮਾਂ ਨੂੰ ਲੋਕਾਂ ਤੋਂ ਕੀ ਆਪਣੀ ਉਮੀਦ ਕਰਦੇ ਜਾਂ ਫਿਰ ਕੀ ਮੈਸੇਜ ਹੈ?
ਇਹ ਫਿਲਮ ਉਹਨਾਂ ਦੇ ਨਾਲੋਂ ਕੁਛ ਹਟ ਕੇ ਹੈ ਜੀ ਔਰ ਫਿਲਮ ਬਹੁਤ ਵਧੀਆ ਔਰ ਜੋ ਲੋਕਾਂ ਨੂੰ ਜਿ- ਜਿਸ ਬਾਰੇ ਪੂਰੀ ਨੌਲੇਜ ਨਹੀਂ ਸੀ, ਉਹਦੇ ਵਿੱਚ ਆਪਾਂ ਉਹ ਵੀ ਦੱਸਿਆ। ਇਹ ਸ਼ਬਰੀ ਬਾਰੇ ਬਸ ਇਕੱਲਾ ਇੰਨਾ ਹੀ ਲੋਕਾਂ ਨੂੰ ਜਾਣਦੇ ਸੀ ਵੀ ਭੀਲਣੀ ਜੂਠੇ ਬੇਰ ਖਿਲਾਏ, ਹੋਰ ਕਿਸੇ ਨੂੰ ਨਹੀਂ ਸੀ ਪਤਾ।
ਜੀ ਜੀ।
ਉਹ ਇਹਦੇ ਵਿੱਚ ਪੂਰੀ ਉਹਨਾਂ ਦੀ ਹਿਸਟਰੀ ਦੱਸੀ ਗਈ।
ਧੰਨਵਾਦ।
ਠੀਕ ਹੈ।